ਭੈਰਵ ਮਹੱਲਾ ਚੌਥਾ। ਸੁਕ੍ਰਿਤ ਕਰਨੀ ਸਾਰ ਜਪ ਮਾਲੀ, ਹਿਰਦੈ ਫੇਰ ਚੱਲੈ ਤੁਧ ਨਾਲੀ। ਹਰ ਹਰ ਨਾਮ ਜਪਹੁ ਬਨ ਵਾਲੀ, ਕਰ ਕਿਰਪਾ ਮੇਲਹੁ ਸਤ ਸੰਗਤ, ਟੂਟ ਗਈ ਮਾਇਆ ਜਮ ਜਾਲੀ। ਰਹਾਉ। ਗੁਰਮੁਖ ਸੇਵਾ ਘਾਲ ਜਿਨ ਘਾਲੇ, ਤਿਸ ਘੜੀਐ ਸ਼ਬਦ ਸੱਚੀ ਟਕਸਾਲੀ। ਹਰ ਅਗਮ ਅਗੋਚਰ ਗੁਰ ਅਗਮ ਦੇਖਾਲੇ, ਵਿੱਚ ਕਾਇਆ ਨਗਰ ਲੱਧਾ ਹਰ ਭਾਲੇ। ਹਮ ਬਾਰਿਕ ਹਰ ਪਿਤਾ ਪ੍ਰਤਪਾਲੇ, ਜਨ ਨਾਨਕ ਤਾਰਹੁ ਨਦਰ ਨਿਹਾਲੇ। ਭੈਰਵ ਮਹੱਲਾ ਚੌਥਾ। ਸਭ ਘਟ ਤੇਰੇ ਤੂੰ ਸਭਨਾ ਮਾਹੇ, ਤੁਝ ਤੇ ਬਾਹਰ ਕੋਈ ਨਾਹੇ।
ਮਾਹੇ ਨਾਹੇ।
ਸਭ ਘਟ ਤੇਰੇ ਤੂੰ ਸਭਨਾ ਮਾਹੇ, ਤੁਝ ਤੇ ਬਾਹਰ ਕੋਈ ਨਾਹਿ। ਹਰ ਸੁਖ ਦਾਤਾ ਮੇਰੇ ਮਨ ਜਾਪ, ਹਉ ਤੁਧ ਸਾਲਾਹੀ ਤੂੰ ਮੇਰਾ ਹਰ ਪ੍ਰਭ ਬਾਪ। ਰਹਾਉ। ਜਹ ਜਹ ਦੇਖਾ ਤਹ ਹਰ ਪ੍ਰਭ ਸੋਇ, ਸਭ ਤੇਰਾ ਵਸ ਦੂਜਾ ਅਵਰ ਨ ਕੋਇ। ਜਿਸ ਕੋ ਤੁਮ ਹਰ ਰਾਖਿਆ ਭਾਵੈ, ਤਿਸ ਕੈ ਨੇੜੈ ਕੋਇ ਨਾ ਜਾਵੈ। ਤੂੰ ਜਲ ਥਲ ਮਹੀ ਅਲ ਸਭ ਤੈ ਭਰਪੂਰ।
ਮਹੀ ਅਲ ਇਕੱਠਾ ਕਰ ਦਿਓ। ਮਹੀ
ਤੂੰ ਜਲ ਥਲ ਮਹੀ ਅਲ ਸਭ ਤੈ ਭਰਪੂਰ।
ਸਭ ਤੈ ਇਕੱਠਾ ਪਾਠ।
ਤੂੰ ਜਲ ਥਲ ਮਹੀ ਅਲ ਸਭ ਤੈ ਭਰਪੂਰ।
ਸਭ ਤੈ।
ਸਭ ਤੈ।
ਇਹ ਸੰਬੰਧਕ ਹੈ ਨਾ, ਇਸ ਕਰਕੇ ਪੋਥੀਆਂ ਵਿੱਚ ਨਿਖੇੜ ਕੇ ਛਾਪਿਆ ਹੈ, ਸੰਬੰਧਕ ਹੋਣ ਕਰਕੇ। ਬੋਲਣ ਵਿੱਚ ਸਭ ਤੈ ਇਉਂ ਸੰਬੰਧਕ ਆਵੇਗਾ, ਇਹ ਉਚਾਰਨ ਦਾ ਖਿਆਲ ਰੱਖਣਾ।
ਤੂੰ ਜਲ ਥਲ ਮਹੀਅਲ ਸਭ ਤੈ ਭਰਪੂਰ। ਜਨ ਨਾਨਕ ਹਰ ਜਪ ਹਾਜ਼ਰਾ ਹਜੂਰ। ਭੈਰਵ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਸੰਤ ਹਰ ਕੀ ਹਰ ਮੂਰਤ, ਜਿਸ ਹਿਰਦੈ ਹਰ ਨਾਮ ਮੁਰਾਰ। ਮਸਤਕ ਭਾਗ ਹੋਵੈ ਜਿਸ ਲਿਖਿਆ, ਸੋ ਗੁਰਮਤਿ ਹਿਰਦੈ ਹਰ ਨਾਮ ਸਮਾਰ। ਮਧਸੂਦਨ ਜਪੀਐ ਉਰ ਧਾਰ, ਦੇਹੀ ਨਗਰ ਤਸਕਰ ਪੰਚ ਧਾਤੂ, ਗੁਰ ਸਬਦੀ ਹਰ ਕਾਢੇ ਮਾਰ। ਰਹਾਉ। ਜਿਨ ਕਾ ਹਰ ਸੇਤੀ ਮਨ ਮਾਨਿਆ, ਤਿਨ ਕਾ ਤਿਨ ਕਾਰਜ ਹਰਿ ਆਪ ਸਵਾਰ। ਤਿਨ ਚੂਕੀ ਮੋਹਤਾਜੀ ਲੋਕਨ ਕੀ, ਹਰ ਅੰਗੀਕਾਰ ਕੀਆ ਕਰਤਾਰ।
ਦੁਬਾਰਾ ਪੜ੍ਹਦੇ ਹੋ। ਜਨ ਕਾ ਹਰ ਸੇਤੀ ਦੁਬਾਰਾ ਪੜ੍ਹਦੇ ਹੋ।
ਜਿਨ ਕਾ ਹਰ ਸੇਤੀ ਮਨ ਮਾਨਿਆ, ਤਿਨ ਕਾਰਜ ਹਰ ਆਪ ਸਵਾਰ। ਤਿਨ ਚੂਕੀ ਮੁਹਤਾਜੀ ਲੋਕਨ ਕੀ, ਹਰ ਅੰਗੀਕਾਰ ਕੀਆ ਕਰਤਾਰ। ਮਤਾ ਮਸੂਰਤ ਤਾਂ ਕਿਛ ਕੀਜੈ, ਜੇ ਕਿਛ ਹੋਵੈ ਹਰ ਬਾਹਰ।
ਮਤਾ ਮਸੂਰਤ ਤਾਂ ਕਿਛ ਕੀਜੈ, ਜਿਵੇਂ ਗੁਰਮੁਖਾਂ ਨੇ ਪੜ੍ਹਿਆ ਹੈ ਮਤਾ, ਮੱਤਾ ਨਹੀਂ ਬੋਲਣਾ। ਮਤਾ ਮਸੂਰਤ ਤਾਂ ਕਿਛ ਕੀਜੈ, ਜੇ ਕਿਛ ਹੋਵੈ ਹਰ ਬਾਹਰ।
ਜੋ ਕਿਛ ਕਰੇ ਸੋਈ ਭਲ ਹੋਸੀ, ਹਰ ਧਿਆਵਹੁ ਅਨ ਦਿਨ ਨਾਮ ਮੁਰਾਰ। ਹਰ ਜੋ ਕਿਛ ਕਰੇ ਸੋ ਆਪੇ ਆਪੇ, ਉਹ ਪੂਛ ਨ ਕਿਸੈ ਕਰੇ ਵਿਚਾਰ। ਨਾਨਕ ਸੋ ਪ੍ਰਭ ਸਦਾ ਧਿਆਈਐ, ਜਿਨ ਮੇਲਿਆ ਸਤਿਗੁਰ ਕਿਰਪਾ ਧਾਰ। ਭੈਰਵ ਮਹੱਲਾ ਚੌਥਾ। ਤੇ ਸਾਧੂ ਹਮ ਮੇਲਹੁ ਸੁਆਮੀ, ਜਿਨ ਜਪਿਆ ਗਤ ਹੋਏ ਹਮਾਰੀ।
ਤੇ ਸਾਧ ਤੇ ਤੇ ਸਾਧੂ ਫੇਰ ਪੜਿਆ ਜੀ।
ਤਿਨ ਤੇ ਸਾਧੂ ਹਰ ਮੇਲਹੁ ਸੁਆਮੀ,
ਹੂੰ ਹੂੰ
ਤੇ ਸਾਧੂ ਹਰ ਮੇਲਹੁ ਸੁਆਮੀ, ਜਿਨ ਜਪਿਆ ਗਤ ਹੋਏ ਹਮਾਰੀ।
ਸਾਧੂ ਸਾਧੂ ਤੇ ਸਾਧੂ ਤੇ ਯਮਕ ਲੱਗੇਗੀ। ਤੇ ਸਾਧੂ ਹਰ ਮੇਲਹੁ ਸੁਆਮੀ, ਹੇ ਹਰੀ ਸੁਆਮੀ ਮਾਲਕ ਜੀ, ਉਹ ਸਾਧੂ ਕਿਰਪਾ ਕਰਕੇ ਸਾਨੂੰ ਮੇਲੋ। ਹਾਂਜੀ।
ਤੇ ਸਾਧੂ ਹਰ ਮੇਲਹੁ ਸੁਆਮੀ, ਜਿਨ ਜਪਿਆ ਗਤ ਹੋਏ ਹਮਾਰੇ। ਤਿਨ ਕਾ ਦਰਸ ਦੇਖ ਮਨ ਬਿਗਸੈ, ਖਿਨ ਖਿਨ ਤਿਨ ਕਾ ਹਉ ਬਲਿਹਾਰੀ। ਹਰ ਹਿਰਦੈ ਜਪ ਨਾਮ ਮੁਰਾਰੇ। ਕਿਰਪਾ ਕਿਰਪਾ ਕਰ ਜਗਤ ਪਿਤ ਸੁਆਮੀ, ਹਮ ਦਾਸਨ ਦਾਸ ਕੀਜੈ ਪਨਿਹਾਰੇ। ਰਹਾਉ। ਤਿਨ ਮਤ ਊਤਮ ਤਿਨ ਪਤ ਊਤਮ, ਜਿਨ ਹਿਰਦੈ ਵਸਿਆ ਬਨਵਾਰੀ। ਤਿਨ ਕੀ ਸੇਵਾ ਲਾਏ ਹਰ ਸੁਆਮੀ, ਤਿਨ ਸਿਮਰਤ ਗਤ ਹੋਏ ਹਮਾਰੇ। ਜਿਨ ਐਸਾ ਸਤਿਗੁਰ ਸਾਧ ਨ ਪਾਇਆ, ਤੇ ਹਰ ਦਰਗਹਿ ਕਾਢੇ ਮਾਰੀ। ਤੇ ਨਰ ਨਿੰਦਕ ਸੋਭ ਨ ਪਾਵਹਿ, ਤਿਨ ਨਕ ਕਾਟੇ ਸਿਰਜਨਹਾਰੀ। ਹਰ ਆਪ ਬੁਲਾਵੈ ਆਪੇ ਬੋਲੈ, ਹਰ ਆਪ ਨਿਰੰਜਨ ਨਿਰੰਕਾਰ ਨਿਰਾਹਾਰੀ। ਹਰ ਜਿਸ ਤੂੰ ਮਿਲਹਿ ਸੋ ਤੁਧ ਮਿਲਸੀ, ਜਨ ਨਾਨਕ ਕਿਆ ਇਹ ਜੰਤ ਵਿਚਾਰੇ। ਭੈਰਵ ਮਹੱਲਾ ਚੌਥਾ। ਸਤ ਸੰਗਤ ਸਾਈ ਹਰ ਤੇਰੀ, ਜਿਤ ਹਰ ਕੀਰਤ ਹਰ ਸੁਣਨੇ।
ਸਤ ਸੰਗਤ ਸਾਈ ਹਰ ਤੇਰੀ, ਇਹ ਸ਼ੁੱਧ ਉਚਾਰਨ ਕੀਤਾ ਹੈ ਗੁਰਮੁਖਾਂ ਨੇ। ਇੱਥੇ ਸਾਈ ਪਾਠ ਨਹੀਂ ਆਵੇਗਾ, ਸਾਈ ਹੀ ਉਚਾਰਨ ਹੈ। ਹਾਂਜੀ।
ਸਤ ਸੰਗਤ ਸਾਈ ਹਰ ਤੇਰੀ, ਜਿਤ ਹਰ ਕੀਰਤ ਹਰ ਸੁਣਨੇ।
ਜਿਨ ਹਰ ਨਾਮ ਸੁਣਿਆ ਮਨ ਭੀਨਾ, ਤਿਨ ਹਮ ਸਰੇਵਹਿ ਨਿਤ ਚਰਣੇ। ਜਗ ਜੀਵਨ ਹਰ ਧਿਆਇ ਤਰਣੇ, ਅਨੇਕ ਅਸੰਖ ਨਾਮ ਹਰ ਤੇਰੇ, ਨਾ ਜਾਹੀ ਜਿਹਵਾ ਇਤ ਗਣਨੇ। ਰਹਾਉ। ਗੁਰ ਸਿੱਖ ਹਰ ਬੋਲਹੁ ਹਰ ਗਾਵਹੁ, ਲੇ ਗੁਰਮਤਿ ਹਰ ਜਪਣੇ। ਜੋ ਉਪਦੇਸ਼ ਸੁਣੇ ਗੁਰ ਕੇਰਾ, ਸੋ ਜਨ ਪਾਵੈ ਹਰ ਸੁਖ ਘਣੇ। ਧੰਨ ਸੋ ਵੰਸ ਧੰਨ ਸੋ ਪਿਤਾ, ਧੰਨ ਸੋ ਮਾਤਾ ਜਿਨ ਜਨ ਜਣੇ। ਜਿਨ ਸਾਸ ਗਿਰਾਸ ਧਿਆਇਆ ਮੇਰਾ ਹਰ ਹਰ, ਤੇ ਸਾਚੀ ਦਰਗਾਹ ਹਰ ਜਨ ਬਣੇ। ਜਿਨ ਸਾਸ ਗਿਰਾਸ ਧਿਆਇਆ ਮੇਰਾ ਹਰ ਹਰ, ਸੇ ਸਾਚੀ ਦਰਗਾਹ ਹਰ ਜਨ ਬਣੇ। ਹਰ ਹਰ ਅਗਮ ਨਾਮ ਹਰ ਤੇਰੇ, ਵਿੱਚ ਭਗਤਾ ਹਰ ਧਰਣੇ। ਨਾਨਕ ਜਨ ਪਾਇਆ ਮਤ ਗੁਰਮਤਿ, ਜਪ ਹਰ ਹਰ ਪਾਰ ਪਵਣੇ। ਭੈਰਵ ਮਹੱਲਾ ਪੰਜਵਾ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਗਲੀ ਥੀਤ ਪਾਸ ਡਾਰ ਰਾਖੀ, ਅਸ਼ਟਮ ਥੀਤ ਗੋਵਿੰਦ ਜਨਮਾਸੀ।
ਜਨਮਾਸੀ ਆਪ ਦੇ ਸਾਹਮਣੇ ਸਪਸ਼ਟ ਵੱਖਰਾ ਵੱਖਰਾ ਛਪਿਆ ਹੋਇਆ ਹੈ। ਚਾਲ ਦੇ ਵਿੱਚ ਗੁਰਮੁਖਾਂ ਪਾਠ ਕੀਤਾ, ਕਿਤੇ ਇਕੱਠਾ ਨਾ ਸਮਝ ਲੈਣਾ, ਵੱਖਰਾ ਵੱਖਰਾ ਹੀ ਉਚਾਰਨ ਕੀਤਾ ਹੈ। ਅਸ਼ਟਮ ਥੀਤ ਗੋਵਿੰਦ ਜਨਮਾ ਸੀ, ਸੀ ਵੱਖਰਾ। ਹਾਂਜੀ।
ਸਗਲੀ ਥੀਤ ਪਾਸ ਡਾਰ ਰਾਖੀ, ਅਸ਼ਟਮ ਥੀਤ ਗੋਵਿੰਦ ਜਨਮਾਸੀ। ਭਰਮ ਭੂਲੇ ਨਰ ਕਰਤ ਕਚਰਾਇਣ, ਜਨਮ ਮਰਨ ਤੇ ਜਨਮ ਮਰਨ ਤੇ ਰਹਿਤ ਨਾਰਾਇਣ। ਰਹਾਉ। ਕਰ ਪੰਜੀਰ ਖਵਾਇਓ ਚੋਰ, ਉਹ ਜਨਮ ਨਾ ਮਰੈ ਰੇ ਸਾਕਤ ਢੋਰ। ਸਗਲ ਪਰਾਧ ਦੇਹ ਲੋ ਰੋਨੀ, ਸੋ ਮੁਖ ਜਲਾਉ ਜਿਤ ਕਹੈ ਠਾਕੁਰ ਜੋਨੀ। ਜਨਮ ਨ ਮਰੈ ਨਾ ਆਵੈ ਨਾ ਜਾਏ, ਨਾਨਕ ਕਾ ਪ੍ਰਭ ਰਹਿਓ ਸਮਾਏ। ਭੈਰਵ ਮਹੱਲਾ ਪੰਜਵਾ। ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਭਉ ਨਹੀਂ ਲਾਗੈ ਜਾਂ ਐਸੇ ਬੁਝੀਆ।
ਬੁੱਝੀਆ।
ਭਉ ਨਹੀਂ ਲਾਗੈ ਜਾਂ ਐਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਰਹਾਉ। ਸੋਇ ਅਚਿੰਤਾ ਜਾਗ ਅਚਿੰਤਾ, ਜਹਾ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਭੈਰਵ ਮਹੱਲਾ ਪੰਜਵਾ। ਵਰਤ ਨਾ ਰਹੋ ਨਾ ਮਹਿਰਮ ਦਾਨਾ, ਤਿਸ ਸੇਵੀ ਜੋ ਰਖੈ ਨਿਦਾਨਾ।
ਵਰਤ ਨਾ ਰਹੋ ਨਾ ਮਹਿ ਰਮਦਾਨਾ। ਮਹਿ ਕਹਿੰਦੇ ਮਹੀਨੇ ਨੂੰ, ਰਮਦਾਨ ਕਹਿੰਦੇ ਰਮਜ਼ਾਨ ਨੂੰ। ਅਸਲੀ ਲਫ਼ਜ਼ ਰਮਦਾਨ ਹੀ ਹੈ, ਵਿਗੜ ਕੇ ਰਮਜ਼ਾਨ ਬਣਿਆ ਹੋਇਆ ਹੈ। ਜੋ ਰੋਜ਼ੇ ਮੁਸਲਮਾਨ ਇਕੱਠੇ ਰੱਖਦੇ ਨੇ, ਉਹ ਰੋਜ਼ਿਆਂ ਦਾ ਮਹੀਨਾ ਰਮਦਾਨ ਕਿਹਾ ਜਾਂਦਾ ਹੈ। ਹਾਂਜੀ।
ਵਰਤ ਨਾ ਰਹੋ ਨਾ ਮਹ ਰਮਦਾਨਾ, ਤਿਸ ਸੇਵੀ ਜੋ ਰਖੈ ਨਿਦਾਨਾ। ਏਕ ਗੁਸਾਈ ਅੱਲਾਹ ਮੇਰਾ, ਹਿੰਦੂ ਤੁਰਕ ਦੁਹਾਨੇ ਬੇਰਾ। ਰਹਾਉ। ਹਜ ਕਾਬੈ ਜਾਉ ਨਾ ਤੀਰਥ ਪੂਜਾ, ਏਕੋ ਸੇਵੀ ਅਵਰ ਨਾ ਦੂਜਾ। ਪੂਜਾ ਕਰੋ ਨਾ ਨਿਵਾਜ ਗੁਜ਼ਾਰੋ, ਏਕ ਨਿਰੰਕਾਰ ਲੇ ਹਿਰਦੈ ਨਮਸਕਾਰੋ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪਰਾਨ। ਕਹੋ ਕਬੀਰ ਇਹੋ ਕੀਆ ਬਖਾਨਾ, ਗੁਰ ਪੀਰ ਮਿਲ ਖੁਦ ਖਸਮ ਪਛਾਨਾ। ਭੈਰਵ।
ਸ਼ਬਦ ਪੰਚਮ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ। ਭੈਰਵ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਜੀ ਦਾ ਸ਼ਬਦ ਹੈ ਔਰ ਅੰਤਲੀਆਂ ਪੰਕਤੀਆਂ ਆਈਆਂ, ਕਹੋ ਕਬੀਰ ਇਹੋ ਕੀਆ ਵਖਾਨਾ। ਭਾਵ ਕਿ ਭਗਤ ਕਬੀਰ ਜੀ ਨੂੰ ਸ਼ਬਦ ਦਾ ਸਰੋਪਾਉ ਬਖਸ਼ਿਸ਼ ਕਰਦਿਆਂ ਹੋਇਆਂ, ਇਹ ਸ਼ਬਦ ਉਚਾਰਨ ਕਰਦਿਆਂ ਹੋਇਆਂ ਸਤਿਗੁਰੂ ਜੀ ਨੇ ਭਗਤ ਜੀ ਦਾ ਨਾਮ ਇੱਥੇ ਰੱਖਿਆ ਹੈ।